ਸੋ ਫਿਲਮ ਦੇ ਵਿੱਚ ਤੁਸੀਂ ਬਾਬੇ ਦਾ ਰੋਲ ਕੀਤਾ ਹੈ। ਤੁਸੀਂ, ਮੈਂ ਹੁਣ ਦੀ ਗੱਲ ਤਾਂ ਨਹੀਂ ਕਰੂੰਗੀ because ਤੁਸੀਂ ਓਬਵੀਅਸਲੀ ਇੱਕ ਰਿਪਰੈਜ਼ੈਂਟ ਕਰਦੇ ਹੋ ਐਜ਼ ਐਨ ਐਕਟਰ, ਬਹੁਤ ਸੇ ਲੋਕਾਂ ਦੇ ਮੈਂਟੋਰ ਹੋ ਜੋ ਤੁਹਾਨੂੰ ਬਹੁਤ ਜ਼ਿਆਦਾ ਫੋਲੋ ਕਰਦੇ ਨੇ। ਅਗਰ ਮੈਂ ਪਹਿਲਾਂ ਦੀ ਗੱਲ ਕਰਾਂ, ਜਦੋਂ ਸਟਰਗਲ ਡੇਜ਼ ਸੀ, ਤਾਂ ਕਦੇ ਵਿਸ਼ਵਾਸ ਮਤਲਬ ਬਾਬਿਆਂ ਤੇ ਕੀਤਾ ਸੀ ਕਿ ਇੱਦਾਂ ਹੋ ਜਾਊਗਾ, ਆਹ ਕਰਨ ਦੇ ਵਿੱਚ ਤਾਂ ਮੇਰੀ ਲਾਈਫ ਥੋੜ੍ਹੀ ਜੀ ਸੁਧਾਰ ਆ ਜਾਊਗਾ ਜਾਂ ਕੁਝ ਲੱਕੀ ਹੋ ਜਾਊਗਾ ਚੀਜ਼, ਕੁਝ ਅਨਲੱਕੀ ਚੀਜ਼ ਤਾਂ ਨਹੀਂ, ਕੋਈ ਕੱਪੜੇ, ਕੋਈ ਰੰਗ ਨੂੰ ਲੈ ਕੇ?
ਨਹੀਂ ਨਹੀਂ, ਮੈਂ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਹਾਂ। ਮੈਂ ਨਾ ਤਾਂ ਅੱਜ ਤੱਕ ਕਦੀ ਕਿਸੇ ਨੂੰ ਹੱਥ ਵਿਖਾਇਆ, ਨਾ ਮੈਂ ਕਦੀ ਇਹਨਾਂ ਚੀਜ਼ਾਂ 'ਤੇ ਵਿਸ਼ਵਾਸ ਹੀ ਰੱਖਦਾ। ਸਿਰਫ ਗੁਰਦੁਆਰਾ ਸਾਹਿਬ ਮੱਥਾ ਟੇਕੀਦਾ ਸਵੇਰੇ ਉੱਠ ਕੇ, ਅਤੇ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਆ ਮੈਂ। ਮੈਨੂੰ ਈਵਨ ਕਿ ਜਿਹੜੇ ਮੰਨਦੇ, ਚਲੋ ਮੈਂ ਨਹੀਂ ਕਿਸੇ ਨੂੰ ਕੋਈ ਮਾੜਾ ਚੰਗਾ ਨਹੀਂ ਆਂਹਦਾ, ਕਿਸੇ ਨੂੰ ਕੋਈ ਟਾਰਗੇਟ ਨਹੀਂ ਕਰਦਾ ਵੀ ਜੇ ਤੂੰ ਇਸ ਥਾਂ 'ਤੇ ਜਾ ਕੇ ਮੱਥਾ ਟੇਕੇਂਗਾ ਕਿਤੇ ਵੀ, ਵੀ ਇੱਥੇ ਬਹੁਤ ਇੱਦਾਂ ਇੱਦਾਂ ਕਰਨੀ ਆ ਅਤੇ ਤੇਰਾ ਆਹ ਫਾਇਦਾ ਹੋ ਜਾਊਗਾ। ਮੈਂ ਨਾ ਜਾਂ ਕੋਈ ਗੱਲ ਨਹੀਂ, ਸਾਡਾ ਥੋੜ੍ਹੇ ਦਿਨ ਲੇਟ ਵੀ ਹੋ ਜਾਏ, ਪਰ ਕੋਈ ਗੱਲ ਨਹੀਂ ਯਾਰ, ਮੈਂ ਜਿੱਥੇ ਜਾ ਰਿਹਾ ਮੈਨੂੰ ਉਹੀ ਸਭ ਤੋਂ ਵੱਡਾ ਲੱਗੀ ਜਾਂਦਾ ਵੀ ਗੁਰਦੁਆਰਾ ਸਾਹਿਬ ਮੈਂ ਜਾਂਦਾ, ਮੈਨੂੰ ਉੱਥੋਂ ਹੀ ਆਸ ਉਮੀਦ, ਉਹਦੇ ਦਿੱਤੇ ਹੀ ਸਵਾਸ ਨੇ ਆਪਣੇ ਜਿਹੜੇ ਚੱਲ ਰਹੇ ਆ ਕਾਰੋਬਾਰ, ਮੈਨੂੰ ਸਾਰਾ ਕੁਛ ਉੱਥੋਂ ਹੀ ਮਿਲਿਆ ਅਤੇ ਮੈਂ ਤਾਂ ਕਰਕੇ ਉੱਥੇ ਵਿਸ਼ਵਾਸ ਕਰਦਾ। ਮੈਂ ਨਹੀਂ ਕਿਤੇ ਵੀ ਹੋਰ, ਮਤਲਬ ਮੈਂ ਮਾੜਾ ਨਹੀਂ ਕਹਿੰਦਾ ਕਿਸੇ ਨੂੰ, ਪਰ ਮੈਂ ਗੁਰਦੁਆਰਾ ਸਾਹਿਬ 'ਤੇ ਵਿਸ਼ਵਾਸ ਕਰਦਾ।
ਬਹੁਤ ਚੰਗੀ ਗੱਲ ਹੈ। ਮਤਲਬ ਇਨ ਸ਼ਾਰਟ ਮੈਂ ਕਹੂੰਗੀ ਤੁਸੀਂ ਵਹਿਮ ਨਹੀਂ ਕਰਦੇ ਕਿਸੇ ਚੀਜ਼ ਦਾ, ਕਿਉਂਕਿ ਅੱਜ ਕੱਲ੍ਹ ਨਾ ਵਹਿਮ ਇੱਕ ਬਿਮਾਰੀ ਵੀ ਹੋ ਜਾਂਦੀ ਕਈ ਲੋਕਾਂ ਦੇ ਲਈ।
ਜੀ ਬਿਲਕੁਲ ਨਹੀਂ ਕਰਦਾ।
ਕਈ ਲੋਕ ਇੰਨੇ ਜ਼ਿਆਦਾ ਡੀਪਲੀ ਇਹਨਾਂ ਚੀਜ਼ਾਂ ਵਿੱਚ ਹੋ ਜਾਂਦੇ ਕਿ ਅੱਧਾ ਤਾਂ ਲਾਈਫ ਖਰਾਬ ਕਰ ਲੈਂਦੇ ਕਈ ਲੋਕ ਇਹਨਾਂ ਚੀਜ਼ਾਂ ਨੂੰ ਲੈ ਕੇ।
ਆਹੋ, ਨਹੀਂ ਕਰਨਾ ਚਾਹੀਦਾ। ਮਤਲਬ ਬਾਕੀ ਆ ਜਿਹੜੇ ਜਾਦੂ ਟੂਣੇ ਵਾਲੀਆਂ ਇੰਨੀਆਂ ਐਡਾਂ ਚੱਲਦੀਆਂ ਵੀ ਆਹ ਕਰ ਦਿਆਂਗੇ, ਤੁਹਾਡੀ ਲਾਈਫ 'ਚ ਆਹ ਚੰਗਾ ਹੋ ਜਾਊਗਾ, ਤੁਹਾਡੇ ਕਲੇਸ਼ ਘਰ ਦਾ ਖਤਮ ਹੋ ਜਾਊਗਾ, ਤੁਹਾਡਾ ਬਾਹਰ ਦਾ ਕੰਮ ਬਣ ਜਾਊਗਾ, ਅਤੇ ਉਹ ਆਪਦੇ ਪਾਸਪੋਰਟ ਉਹਨਾਂ ਦੇ ਲੜਾਈ ਝਗੜੇ 'ਚ ਥਾਣੇ ਪਏ ਹੁੰਦੇ ਆ, ਜ਼ਬਤ ਹੋਏ ਹੁੰਦੇ ਆ ਕੋਰਟ 'ਚ, ਅਤੇ ਲੋਕਾਂ ਨੂੰ ਉਹ ਬਾਹਰ ਭੇਜੀ ਜਾਂਦੇ। ਸੋ ਤਾਂ ਕਰਕੇ ਵਹਿਮਾਂ ਭਰਮਾਂ ਤੋਂ ਬਚਣਾ ਚਾਹੀਦਾ ਵੀ ਇੱਦਾਂ ਹੁੰਦਾ ਨਹੀਂ ਕੁਛ ਵੀ। ਜੋ ਕੁਦਰਤ ਨੇ, ਕਾਇਨਾਤ ਨੇ ਤੁਹਾਡੇ ਕਰਮਾਂ 'ਚ ਲਿਖਿਆ ਆ, ਉਹ ਕੋਈ ਨਾ ਕੋਈ ਜ਼ਰੀਆ ਬਣ ਜਾਣਾ। ਹੱਥ 'ਚੋਂ ਖੋਹ ਸਕਦਾ ਹੈ ਕੋਈ, ਤੁਹਾਡੇ ਮੱਥੇ 'ਚ ਲਿਖੀ ਚੀਜ਼ ਨਹੀਂ ਖੋਹ ਸਕਦਾ। ਸੋ ਸਮਾਂ ਲੱਗ ਸਕਦਾ, ਤੁਹਾਡੇ ਤੋਂ ਉਹ ਚੀਜ਼ਾਂ ਵਾਂਝੀਆਂ ਨਹੀਂ ਰਹਿ ਸਕਦੀਆਂ, ਉਹ ਤੁਹਾਨੂੰ ਮਿਲਣੀਆਂ ਹੀ ਮਿਲਣੀਆਂ ਜੋ ਪਰਮਾਤਮਾ ਨੇ ਲਿਖੀਆਂ।